ਕਿਤੇ ਇਹ ਸੋਚ ਕੇ ਤੇ ਨਹੀਂ ਆਇਆ ਕਿ ਮਹਾਰਾਜ ਤੁਸੀਂ ਪਤਾ ਨਹੀਂ ਗਾਂਹ ਕਿੱਥੇ ਚਲੇ ਜਾਣਾ ਤੇ ਮੁੜ ਕੇ ਸਾਨੂੰ ਮਾਇਆ ਮਿਲੇ ਕਿ ਨਾ ਮਿਲੇ। ਤੇ ਮਹਾਰਾਜ ਨੇ ਆਖਿਆ, ਜੇ ਮੰਨ ਲਓ ਸਾਡੇ ਤੋਂ 30 ਸਾਲ ਬਾਅਦ ਤੈਨੂੰ ਜੇ ਮਾਇਆ ਮਿਲੇ ਤਾਂ ਫਿਰ ਲੈ ਲੇਗਾ? ਉਹਨੇ ਆਖਿਆ, ਮਹਾਰਾਜ ਮੈਨੂੰ ਮਨਜ਼ੂਰ ਆ, ਮੈਂ ਉਦੋਂ ਵੀ ਲੈ ਲਾਂਗਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਆਹ ਜਿਹੜਾ ਤੂੰ ਲਿਖਤੀ ਸਾਡੇ ਕੋਲ ਹੁਣ ਲਿਆਇਆ, ਇਹ ਵੀ ਸਾਡਾ ਲਿਖਿਆ ਹੋਇਆ। ਤੇਰੇ ਕੋਲ ਜਿਹੜਾ ਹੁਣ ਅਸੀਂ ਲਿਖ ਕੇ ਦੇਣਾ ਨਾ, ਇਸ ਲਿਖਤ ਨੂੰ ਵੀ ਸਾਰੇ ਸਰਦਾਰ ਮੰਨਣਗੇ। ਤੈਨੂੰ ਹੁਣ ਵਿਆਜ ਨਹੀਂ ਦੇਣਾ, ਤੈਨੂੰ 10 ਗੁਣਾ ਧਨ ਦੇਣਾ। ਕਈ ਵਾਰ ਕੁਝ ਚੀਜ਼ਾਂ ਸਬਰ ਨਾਲ ਮਿਲਦੀਆਂ। ਹੁਣ ਉਹਨੂੰ ਸਿਰਫ ਅੱਗੇ 21,000 ਲੈਣਾ ਸੀ, ਤੇ ਮਹਾਰਾਜ ਕਹਿੰਦੇ ਤੈਨੂੰ ਇਸ 21,000 ਦਾ ਮੁੱਲ ਨਾ 10 ਗੁਣਾ ਵੱਧ ਕੇ ਦੇਣਾ, ਆਪ ਦੇਣਾ ਸਾਡੇ ਵੱਲੋਂ, ਤੇ ਤੂੰ ਸਮਝ ਲੈ ਲਾ ਵੀ ਜਿਹੜਾ ਤੂੰ ਸਬਰ ਕੀਤਾ। ਕਈ ਵਾਰ ਨਾ ਅਸੀਂ ਪਾਠ ਕਰਨ ਲੱਗ ਪਈਏ ਨਾ, ਗੁਰਦੁਆਰਾ ਜਾਣ ਲੱਗ ਪਈਏ ਤੇ ਸਾਨੂੰ ਕਾਹਲੀਆਂ ਪੈਣ ਲੱਗ ਜਾਂਦੀਆਂ ਵੀ ਸਾਡੀ ਅਰਦਾਸ ਨਹੀਂ ਪੂਰੀ ਹੋ ਰਹੀ। ਪਰ ਕੁਝ ਚੀਜ਼ਾਂ ਸਬਰ ਮੰਗਦੀਆਂ। ਮੈਂ ਸਵੇਰੇ ਵੀ ਜ਼ਿਕਰ ਕੀਤਾ ਸੀ ਵੀ ਜੇ ਦਾਤ ਵੱਡੀ ਹੈ ਨਾ ਤੇ ਨਹੀਂ ਮਿਲ ਰਹੀ, ਤੇ ਉਹਦਾ ਕਾਰਨ ਇਹ ਹੈ ਵੀ ਸਾਡਾ ਭਾਂਡਾ ਛੋਟਾ ਅਜੇ। ਉਹ ਪਹਿਲਾਂ ਭਾਂਡਾ ਬਣਨਾ ਵਾ ਤੇ ਫੇਰ ਦਾਤ ਪੈਣੀ ਆ। ਮੰਗ ਅਸੀਂ ਵੱਡੀ ਰੱਖੀ ਹੋਈ ਆ ਤੇ ਕਾਹਲੀ ਸਾਨੂੰ ਬੜੀ ਜ਼ਿਆਦਾ ਹੈ। ਤੇ ਦਾਤ ਜਿੱਡੀ ਵੱਡੀ ਆ ਤੇ ਸਬਰ ਵੀ ਓਡਾ ਵੱਡਾ ਰੱਖਣਾ ਪੈਣਾ, ਭਰੋਸਾ ਵੀ ਓਡਾ ਵੱਡਾ। ਜਿੰਨਾ ਵੱਡਾ ਭਰੋਸਾ ਤੇ ਸਬਰ ਹੋਏਗਾ, ਇਹ ਭਾਂਡਾ ਓਡਾ ਵੱਡਾ ਹੋ ਗਿਆ ਨਾ ਜਦੋਂ, ਫਿਰ ਦਾਤ ਜਦੋਂ ਪੈ ਗਈ ਨਾ ਤੇ ਤੁਹਾਨੂੰ ਸਾਂਭਣੀ ਆ ਜਾਣੀ। ਕਈ ਵਾਰੀ ਹੁੰਦੀ ਆ ਵੀ ਦਾਤ ਵੱਡੀ ਮੰਗ ਲਈ ਹੈ ਤੇ ਰੱਬ ਕਿਸੇ ਗੱਲੋਂ ਦੇ ਵੀ ਦਿੰਦਾ ਤੇ ਭਾਂਡਾ ਛੋਟਾ, ਫਿਰ ਉਛਲਣ ਲੱਗ ਪੈਂਦਾ, ਫਿਰ ਸਾਂਭੀ ਨਹੀਂ ਜਾਂਦੀ, ਫਿਰ ਬੰਦਾ ਹੰਕਾਰੀ ਹੋ ਜਾਂਦਾ, ਮਾਇਆ ਦੀ ਮਾਇਆ ਫਿਰ ਮੱਤ ਮਾਰ ਦਿੰਦੀ ਉਸ ਬੰਦੇ ਦੀ। ਉਹ ਭਾਂਡਾ ਉਛਲਿਆ ਹੁੰਦਾ, ਜਿਹੜੀ ਬੰਦਾ ਹਉਮੈ ਕਰਦਾ ਨਾ ਮਾਇਆ ਦੀ, ਉਹ ਭਾਂਡਾ ਉਛਲ ਗਿਆ ਹੁੰਦਾ, ਕਿਉਂਕਿ ਹੈਗਾ ਛੋਟਾ ਸੀ, ਦਾਤ ਵੱਡੀ ਪੈ ਗਈ। ਤੇ ਜਦੋਂ ਭਾਂਡਾ ਵੱਡਾ ਬਣ ਗਿਆ, ਹਿਰਦਾ ਵੱਡਾ ਹੋ ਗਿਆ ਨਾ ਸਬਰ ਦੇ ਨਾਲ, ਉਹ ਫਿਰ ਭਾਵੇਂ ਜਿੰਨਾ ਮਰਜ਼ੀ ਵਰਤੀ ਜਾਵੇ ਡੁੱਲੇਗਾ ਨਹੀਂ, ਕਿਉਂਕਿ ਅੰਦਰ ਸਮਾਈ ਜਾਏਗਾ, ਉਹਨੂੰ ਸਾਂਭਣਾ ਆ ਗਿਆ। ਗੁਰੂ ਸੱਚੇ ਪਾਤਸ਼ਾਹ ਨੇ ਵੇਖਿਆ ਨੇ ਸਬਰ ਬੜਾ ਕੀਤਾ। ਜਿਉਂ ਅਨੰਦਪੁਰ ਸਾਹਿਬ ਤੋਂ ਲੈ ਕੇ 1704 ਚ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਛੱਡਿਆ ਤੇ 1708 ਨੂੰ ਇਹ ਮਾਇਆ ਲੈਣ ਆਇਆ, 4 ਸਾਲ ਬਾਅਦ ਜਾ ਕੇ। ਤੇ ਇਸ ਦੇ 4 ਸਾਲ ਦਾ ਸਬਰ ਮਹਾਰਾਜ ਕਹਿੰਦੇ ਇਹਨੂੰ ਇਹ ਫਲ ਦੇਣਾ ਵੀ ਇਹਨੂੰ 10 ਗੁਣਾ ਮਾਇਆ ਵਧਾ ਕੇ ਦੇਣਾ। ਹੁਣ ਕਈ ਵਾਰ ਇਹ ਗੱਲਾਂ ਸਾਖੀਆਂ ਵਿੱਚੋਂ ਬੜੀਆਂ ਪਿਆਰੀਆਂ ਸਿੱਖਣ ਨੂੰ ਮਿਲਦੀਆਂ ਨੇ ਵੀ ਕੁਝ ਚੀਜ਼ਾਂ ਐਡੀ ਛੇਤੀ ਨਹੀਂ ਮਿਲਦੀਆਂ ਹੁੰਦੀਆਂ। ਆਪਾਂ ਕਹਿੰਦੇ ਵੀ ਹੁਣੇ ਹੁਣੇ ਮਿਲ ਜਾਈਏ, ਸਾਡੇ ਚਾਰ ਚੁਪਹਿਰੇ ਪੂਰੇ ਹੋਣ, ਪੰਜਵਾਂ ਹੋਵੇ ਹੀ ਨਾ, ਤੇ ਸਾਨੂੰ ਚੀਜ਼ ਮਿਲ ਜਾਏ, ਇਹ ਸੋਚਦੇ ਆ। ਨਹੀਂ ਪਿਆਰਿਓ, ਕਈ ਵਾਰ ਨਾ ਹੁਣ ਆਪਾਂ ਘਰ ਬਣਾਉਣਾ ਹੋਵੇ ਨਾ ਤੇ ਨਕਸ਼ਾ ਵੱਡਾ ਬਣਿਆ ਤੇ ਜਗ੍ਹਾ ਥੋੜ੍ਹੀ ਆ। ਪਹਿਲਾਂ ਜਗ੍ਹਾ ਤਿਆਰ ਕਰਾਂਗੇ, ਫਿਰ ਭਾਵੇਂ ਨਕਸ਼ਾ ਡਬਲ ਬਣਾ ਲਿਓ। ਗੱਲ ਇਹ ਵੀ ਪਹਿਲਾਂ ਸਪੇਸ ਬਣਾਈਏ, ਸਪੇਸ, ਜਗ੍ਹਾ। ਗੁਰੂ ਦੇ ਚਰਨਾਂ 'ਚ ਜਦੋਂ ਜਗ੍ਹਾ ਬਣ ਗਈ ਨਾ, ਫਿਰ ਮੰਗਣ ਦੀ ਲੋੜ ਨਹੀਂ ਪੈਣੀ, ਉਹਨੇ ਆਪੇ ਹੀ ਦਈ ਤੁਰਿਆ ਆਉਣਾ। ਤੇ ਉਹ ਜਗ੍ਹਾ ਬਣਾਉਣ ਵਾਸਤੇ ਆਪਣੇ ਘਰ 'ਚ ਜਗ੍ਹਾ ਬਣਾਈਏ। ਜਗ੍ਹਾ ਮਤਲਬ ਕੋਈ ਸਮਝ ਨਾ ਲੈਣਾ ਕਿ ਮੈਂ ਕਿਸੇ ਕਬਰ ਦੀ ਗੱਲ ਕਰਦਾ। ਆਪਣੇ ਘਰ 'ਚ ਗੁਰੂ ਨੂੰ ਥਾਂ ਦਈਏ, ਆਪਣੇ ਘਰਾਂ 'ਚ ਗੁਰੂ ਸਾਹਿਬ ਦਾ ਆਸਣ ਬਣਾਓ, ਜਪਜੀ ਸਾਹਿਬ ਦਾ, ਰਹਿਰਾਸ ਦਾ ਨੇਮ ਲਾਓ, ਆਪਣੇ ਘਰਾਂ 'ਚ ਬਾਣੀ ਦਾ ਪਹਿਰਾ ਲਾਓ। ਜਦੋਂ ਤੁਸੀਂ ਆਪਣੇ ਘਰ 'ਚ ਗੁਰੂ ਦੀ ਬਾਣੀ ਨੂੰ ਥਾਂ ਦੇਤੀ, ਫਿਰ ਸਤਿਗੁਰੂ ਤੁਹਾਡੇ ਘਰ ਹਰ ਚੀਜ਼ ਦੀ ਕਮੀ ਕੋਈ ਰਹਿਣ ਹੀ ਨਹੀਂ ਦੇਣਗੇ। ਕਿਉਂਕਿ ਆਪਾਂ ਚਾਹੁੰਦੇ ਵੀ ਬਾਰ-ਬਾਰ ਹੀ ਬਾਣੀ ਪੜ੍ਹੀ ਜਾਵੇ, ਘਰ ਨਾ ਪੜ੍ਹੀਏ। ਚੁਪਹਿਰੇ ਦਾ ਮਤਲਬ ਇਹ ਨਾ ਸਮਝ ਲੈਣਾ ਵੀ ਇਕੱਲਾ ਬਾਬਾ ਗੁਰਦੁਆਰਾ ਸਾਹਿਬ ਹੀ ਬਾਣੀ ਦਾ ਪਾਠ ਕਰਨਾ। ਚੁਪਹਿਰਾ ਇੱਕ ਪ੍ਰੇਰਨਾ ਵੀ ਆ ਵੀ ਆਪਾਂ ਇਕੱਲਾ ਗੁਰੂ ਘਰ ਨਹੀਂ, ਇਹਨੂੰ ਘਰ ਵੀ ਪੜ੍ਹਨਾ ਹੈ। ਜਦੋਂ ਘਰ ਵੀ ਪੜ੍ਹਨ ਲੱਗ ਪੋਗੇ ਨਾ, ਤੇ ਹੌਲੀ ਹੌਲੀ ਇਹਦਾ ਅਸਰ ਵੀ ਦਿਸੇਗਾ ਤੇ ਫਲ ਵੀ ਮਿਲੇਗਾ। ਰੋਜ਼ ਸਕੂਲ ਦੀ ਅਟੈਂਡੈਂਸ ਵਾਲਾ ਬੱਚਾ ਭਾਵੇਂ ਨਾ ਵੀ ਨਾ ਪੜ੍ਹਦਾ ਹੋਵੇ, ਘੱਟ ਵੀ ਪੜ੍ਹਦਾ ਹੋਵੇ, ਪਰ ਕਈ ਵਾਰੀ ਉਹਦੀ ਅਟੈਂਡੈਂਸ ਪੂਰੀ ਹੋਵੇ, ਉਹ ਫਿਰ ਵੀ ਕਈ ਵਾਰੀ ਪਾਸ ਹੋ ਜਾਂਦਾ। ਅਟੈਂਡੈਂਸ ਕਰਕੇ ਹੀ ਕਈ ਵਾਰੀ ਬੰਦੇ ਜ਼ਿੰਦਗੀ 'ਚ ਗਾਂਹ ਲੰਘ ਜਾਂਦੇ ਆ। ਬਸ ਗੱਲ ਇੰਨੀ ਕੁ ਆ ਵੀ ਆਪਣਾ ਨੇਮ ਜਿਹੜਾ ਰੋਜ਼ ਕਰਨਾ ਨਾ, ਉਹ ਅਟੈਂਡੈਂਸ ਲਾਉਣਾ ਹੀ ਆ, ਗੁਰੂ ਘਰ 'ਚ ਆਪਣੀ ਹਾਜ਼ਰੀ ਲਵਾਉਣਾ ਹੀ ਆ, ਤੋ ਲਵਾ ਕੇ ਰੱਖਣੀ ਆ। ਤੇ ਉਹ ਸਮੇਂ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣੀਆਂ ਆਪਾਂ।